ਕਹਾਣੀਆਂ ਪਈਆਂ ਨੇ, ਅੱਖਾਂ 'ਚੋਂ ਪਾਣੀ ਆ ਜਾਂਦਾ ਕਈ ਵਾਰੀ ਕਿ ਮੈਂ ਕਿਹੜਾ ਕੋਈ ਨਸ਼ੇ ਵੰਡੇ ਜਾਂ ਮੈਂ ਕਿਹੜਾ ਕੋਈ ਪੈਸੇ ਦਿੱਤੇ ਇਹਨਾਂ ਨੂੰ, ਇਹਨਾਂ ਨੇ ਇੰਨਾ ਪਿਆਰ, ਇੰਨੀ ਜ਼ਿੰਮੇਵਾਰੀ ਨਿਭਾਈ। ਮੈਂ ਤੁਹਾਨੂੰ ਦੱਸਾਂ ਕਿ ਕੀ ਹੋਇਆ। ਮੇਰੇ ਕਾਫਲੇ ਜਾਂਦੇ ਜਾਂਦੇ ਨਾ ਇੱਕ ਮੁੰਡਾ ਕਿਤੇ ਐਕਸੀਡੈਂਟ ਹੋ ਗਿਆ, ਆਪਸ 'ਚ ਮੋਟਰਸਾਈਕਲ ਵੱਜ ਗਏ, ਉਹ ਡਿੱਗ ਪਿਆ ਤੇ ਇਕੱਠ ਜ਼ਿਆਦਾ ਸੀ। ਮੈਂ ਗੱਡੀ ਖੜਾ ਲਈ, ਮੇਰੇ ਕੋਲੇ ਫਸਟ ਏਡ ਦਾ ਸਮਾਨ ਹੁੰਦਾ, ਉਹ ਤਾਂ ਮੈਂ ਬਹੁਤ ਚਿਰ ਪਹਿਲਾਂ ਤੋਂ ਰੱਖਦਾ ਵੀ ਚਲੋ ਪੱਟੀ ਤੇ ਲੋਗੜ ਜਿਹਾ ਲਾ ਕੇ, ਡੈਟੋਲ ਲਾ ਕੇ ਇੱਕ ਵਾਰੀ ਖੂਨ ਬੰਦ ਕਰ ਦਈਏ। ਮੈਂ ਉੱਤਰ ਕੇ ਗਿਆ ਉੱਥੇ, ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਕੁਛ ਨਹੀਂ ਹੋਇਆ ਜੀ। ਮੈਂ ਸੱਟ ਵੱਜੀ ਕਿਸੇ ਦੇ? ਕਹਿੰਦੇ ਨਾ ਨਾ ਨਾ, ਸੱਟ ਨਹੀਂ ਵੱਜੀ ਜੀ, ਕਾਫਲਾ ਲੇਟ ਹੋ ਰਿਹਾ, ਚਲੋ ਚੱਲੀਏ। ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਉਸੇ ਮੁੰਡੇ ਦੀ ਸੱਟ ਵੱਜੀ ਸੀ ਜਿਹਨੇ ਕਿਹਾ ਨਾ ਨਾ ਨਾ, ਉਹਨੇ ਇਸ ਕਰਕੇ ਉਹਦਾ ਜ਼ਖਮ ਲੁਕੋ ਲਿਆ ਕਿ ਮੇਰੇ ਕਰਕੇ ਕਿਤੇ ਕਾਫਲਾ ਲੇਟ ਨਾ ਹੋ ਜੇ, ਕਿਤੇ ਕੋਈ ਪਿੰਡ ਰਹਿ ਨਾ ਜਾਵੇ। ਇਹੋ ਜਿਹੇ ਵਲੰਟੀਅਰ ਪਏ ਨੇ ਆਪਣੇ ਕੋਲੇ ਜਿਨ੍ਹਾਂ ਦੀਆਂ ਮਿਸਾਲਾਂ ਦੇ ਸਕਦੇ ਹਾਂ ਆਪਾਂ, ਜਿਨ੍ਹਾਂ ਨੇ ਮਤਲਬ ਇੰਨਾ ਮੇਰੇ ਕੋਲੇ ਕਹਾਣੀਆਂ ਪਈਆਂ ਨੇ, ਅੱਖਾਂ 'ਚੋਂ ਪਾਣੀ ਆ ਜਾਂਦਾ ਕਈ ਵਾਰੀ ਕਿ ਮੈਂ ਕਿਹੜਾ ਕੋਈ ਨਸ਼ੇ ਵੰਡੇ ਜਾਂ ਮੈਂ ਕਿਹੜਾ ਕੋਈ ਪੈਸੇ ਦਿੱਤੇ ਇਹਨਾਂ ਨੂੰ, ਇਹਨਾਂ ਨੇ ਇੰਨਾ ਪਿਆਰ, ਇੰਨੀ ਜ਼ਿੰਮੇਵਾਰੀ ਨਿਭਾਈ। ਤਾਂ ਫਿਰ ਅੱਜ ਉਹਨਾਂ ਨੂੰ ਜਿਹੜਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਤੇ ਅੱਜ ਵੀ ਕਹਿਣਾ ਕਿ ਜੇ ਧੁੱਪੇ ਰਹੇ ਹਾਂ ਤਾਂ ਵੀ ਇਕੱਠੇ ਰਹੇ ਹਾਂ, ਛਾਂ ਆਊਗੀ ਤਾਂ ਸਭ ਤੋਂ ਵੱਧ ਜਿਹੜੇ ਨੇ ਵਲੰਟੀਅਰ ਸਭ ਤੋਂ ਪਹਿਲਾਂ ਛਾਵੇਂ ਜਾਣਗੇ। ਸੋ ਸਰਕਾਰ ਜਿਹੜੀ ਹੈ ਬੜੀ ਸਮੂਥਲੀ ਚੱਲ ਰਹੀ ਹੈ। ਕਈ ਵਾਰੀ ਪਹਿਲੀ ਵਾਰ ਸਰਕਾਰ ਦੇ ਵਿੱਚ ਆਏ ਹਾਂ ਤਾਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ ਚੀਜ਼ਾਂ ਨੂੰ ਫਾਈਨ ਟਿਊਨ ਕਰਨ ਨੂੰ, ਸੈਟਅਪ ਕਰਨ ਨੂੰ, ਆਪਣੀ ਜਗ੍ਹਾ ਤੇ ਲਾਉਣ ਨੂੰ। ਬਿਲਕੁਲ ਸਹੀ ਹੈ। ਕੋਈ ਸੜਕ ਇੱਦਾਂ ਦੀ ਨਹੀਂ ਛੱਡਣੀ ਅਸੀਂ ਜਿਹੜੀ, ਔਰ ਟੈਂਡਰ ਹੋ ਜਾਊਗਾ, ਠੇਕੇਦਾਰ ਨੂੰ ਵੀ ਇਹ ਕਿਹਾ ਜਾਊਗਾ ਵੀ ਜੇ ਗਰੰਟੀ ਤੋਂ ਘੱਟ ਜਿਹੜਾ ਤੂੰ ਲਿਖ ਕੇ ਦੇ ਰਿਹਾ ਉਹ ਤੋਂ ਘਟੀਆ ਮਟੀਰੀਅਲ ਲਾਤਾ, ਉਹਦੇ ਤਾਂ ਪੈਣੇ ਹੀ ਪੈਣੇ ਨੇ, ਜਿਹੜੇ ਤੂੰ ਪਿਛਲੀਆਂ ਬਣਾਈਆਂ ਨੇ ਕਿਤੇ 2-4 ਸਾਲ 5-10 ਸਾਲ ਪਹਿਲਾਂ, ਉਹਦੇ ਵੀ ਪਾਵਾਂਗੇ ਵਿੱਚ ਹੀ ਫਿਰ, ਕਿਉਂਕਿ ਫਿਰ ਇਹਦਾ ਮਤਲਬ ਉਹਨੂੰ ਪਤਾ ਹੈ ਵੀ ਘਟੀਆ ਮਟੀਰੀਅਲ ਲਾਈਦਾ ਕਿਵੇਂ ਹੁੰਦਾ, ਪੁਰਾਣਾ ਵੀ ਜੁਰਮਾਨਾ ਪਊਗਾ ਫਿਰ। ਸੋ ਇਹ 18 ਸੜਕਾਂ ਦਾ ਵੀ ਮੇਰੇ ਕੋਲੇ ਆ। ਅਸੀਂ 2.25% ਘਟਾਇਆ ਰਜਿਸਟਰੀ ਤੇ ਟੈਕਸ, ਤੁਹਾਨੂੰ ਪਤਾ ਹੀ ਹੋਣਾ, 1 ਮਾਰਚ ਤੋਂ 31 ਮਾਰਚ ਤੱਕ ਘਟਾਇਆ, 325 ਕਰੋੜ ਰੁਪਈਆ ਖਜ਼ਾਨੇ 'ਚ ਜ਼ਿਆਦੇ ਆ ਗਿਆ, ਕਿਉਂਕਿ ਲੋਕਾਂ ਨੇ ਰਜਿਸਟਰੀਆਂ ਕਰਾ ਲਈਆਂ ਕਿ ਆਪਣੇ ਪੈਸੇ ਬਚ ਜਾਣਗੇ, ਆਪਾਂ ਪਾਵਰ ਆਫ ਅਟਰਨੀ ਤੇ ਕਿਉਂ ਰੱਖੀਏ, ਆਪਾਂ ਰਜਿਸਟਰੀ ਕਰਾ ਲੈਂਦੇ ਹਾਂ, ਕੱਲ੍ਹ ਨੂੰ ਕੋਈ ਲੋਨ ਲੈਣਾ ਪੈ ਜਾਂਦਾ, ਮਾਲਕੀਅਤ ਹੋ ਜਾਊਗੀ। ਫਿਰ ਸਾਨੂੰ ਕਿਸਾਨਾਂ ਨੇ ਕਿਹਾ ਕਿ ਸਾਡੀ ਤਾਂ ਮਈ ਤੱਕ ਹੁੰਦੀ ਹੈ, 15 ਮਈ ਤੱਕ ਸਾਡੇ ਤਾਂ ਰਜਿਸਟਰੀਆਂ ਹੋਣਗੀਆਂ ਫਸਲ ਤੋਂ ਬਾਅਦ, ਅਸੀਂ 15 ਮਈ ਤੱਕ ਵਧਾਤਾ, ਇਕੱਲੇ ਅਪ੍ਰੈਲ 'ਚ 500 ਕਰੋੜ ਰੁਪਈਆ ਜ਼ਿਆਦੇ ਆ ਗਿਆ ਜੀ। ਨਾਲੇ ਲੋਕਾਂ ਨੂੰ ਘੱਟ, ਲੋਕਾਂ ਨੂੰ 2.25% ਘੱਟ ਪੈ ਰਿਹਾ ਟੈਕਸ ਤੇ ਸਰਕਾਰ ਕੋਲੇ ਬਚ ਰਿਹਾ। ਫਿਰ ਕੀ ਆਪਾਂ ਨੂੰ ਕੀ ਮਾੜਾ ਜੀ, ਪੈਸੇ ਤਾਂ ਤੁਹਾਨੂੰ ਹੀ ਦੇਣੇ ਨੇ, ਉਹ ਮੁੜ ਕੇ ਜਾਂ ਬਿਜਲੀ ਬੋਰਡ ਨੂੰ ਦੇਣੇ ਨੇ, ਬਿਜਲੀ ਦੇ ਥਰੂ ਤੁਹਾਡੇ ਕੋਲੇ ਵਾਪਸ ਆ ਜਾਣਗੇ। ਤੇ ਇਹ ਕਹਿੰਦੇ ਸੀ ਬਿਜਲੀ ਫ੍ਰੀ ਨਹੀਂ ਹੋਣੀ, ਤੁਸੀਂ ਦੱਸ ਦਿਓ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ 90% ਨੂੰ।
ਹੈ ਜੀ। ਔਰ ਜਿਹੜੇ ਮੈਂ ਜਲੰਧਰ ਗਿਆ, ਉੱਥੇ ਮਿਲਦੇ ਰਹਿੰਦੇ ਸੀ ਦੂਜੇ ਇਹਨਾਂ ਦੇ ਲੀਡਰ ਵੀ, ਕਿਤੇ ਮਿਲ ਮੁਲ ਜਾਂਦੇ ਸੀ ਇੱਧਰ ਕਿਤੇ, ਉਹ ਵੀ ਕਹਿੰਦੇ ਸੀ, ਕਹਿੰਦੇ ਊਂ ਫਿਰਦੇ ਆ ਜੀ, ਪਰ ਬਿਜਲੀ ਵਾਲਾ ਤਾਂ ਬਿੱਲ ਸਾਡਾ ਵੀ ਨਹੀਂ ਆਇਆ ਐਤਕੀ। ਆਪ ਹੀ ਕਹਿੰਦੇ ਸੀ ਨਾਲੇ ਉਹ। ਮੈਂ ਕਿਹਾ ਵੀ ਨੀਅਤ ਤਾਂ ਸਾਫ਼ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਮੈਡੀਕਲ ਕਾਲਜ ਬਣਾ ਰਹੇ ਹਾਂ, ਇਸ ਕਰਕੇ ਮੈਡੀਕਲ ਕਾਲਜ ਵਾਸਤੇ ਇੱਕ ਕਲੌਜ਼ ਹੈ, ਜ਼ਰੂਰੀ ਹੈ ਕਿ 360 ਬੈੱਡ ਦਾ ਅਪਗ੍ਰੇਡ ਹਸਪਤਾਲ ਹੋਣਾ ਚਾਹੀਦਾ ਉੱਥੇ। ਉਹ ਜਦੋਂ ਕਾਲਜ ਬਣਾਉਣੇ ਤਾਂ ਉਹਦੇ ਵਿੱਚ ਉਹ ਚਾਹੀਦਾ। ਤੋ ਅਲਟਰਾਸਾਊਂਡ, MRI ਤੇ ਕੈਂਸਰ ਦੀ ਇੱਕ ਹੋਮੀ ਭਾਬਾ ਜਿਹੜਾ ਹੈਗਾ ਆਪਣਾ ਟਾਟਾ ਦਾ, ਉਹਨੂੰ ਕੈਂਸਰ ਦੀ ਇੱਕ ਲੇਟੈਸਟ ਮਸ਼ੀਨ ਆਈ ਹੈ, ਜਿਹੜੀ ਬਹੁਤ ਜ਼ਿਆਦਾ ਥੋੜ੍ਹੀ ਜਿਹੀ ਮਹਿੰਗੀ ਹੈ, ਪਰ ਉਹ ਕੈਂਸਰ ਨੂੰ ਬਹੁਤ ਜਲਦੀ ਸਟੇਜ ਤੇ ਪਤਾ ਕਰਕੇ ਉਹਦਾ ਇਲਾਜ ਕੀਤਾ ਜਾ ਸਕਦਾ। ਉਹ ਜਿਹੜੀ ਮਸ਼ੀਨ ਹੈ, ਅਸੀਂ ਉਹ ਸਾਡੇ ਮਾਨਯੋਗ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ ਨੂੰ ਅਸੀਂ ਆਰਡਰ ਕਰਕੇ ਉਹ ਅਸੀਂ ਉਹਨੂੰ ਬਿਠਾ ਕੇ ਮੈਡੀਕਲ ਸਾਇੰਸ ਵਾਲਿਆਂ ਨੂੰ ਉਹ ਜਿਹੜੀ ਹੈ ਉਹ ਆਪਾਂ ਹਿਮਾਂਸ਼ੂ ਨੂੰ ਮੇਰੇ ਖਿਆਲ 'ਚ ਪਤਾ ਹੋਊਗਾ, ਉਹ ਜਿਹੜੀ ਮਸ਼ੀਨ ਹੈ ਉਹ ਸੰਗਰੂਰ ਬੜੀ ਜਲਦੀ ਉਹ ਤੁਹਾਡੇ ਕੋਲੇ ਆ ਜਾਊਗੀ, ਕਿਉਂਕਿ ਉਹ ਕੋਰੀਆ ਤੋਂ ਆਉਂਦੀ ਹੈ, ਉਹਨੂੰ ਸ਼ਿਪਿੰਗ ਦਾ ਟਾਈਮ ਲੱਗਦਾ, ਤਾਂ ਕਿ ਅਸੀਂ ਟਰੋਮਾ ਸੈਂਟਰ ਵੀ ਇੱਕ ਬਣਨਾ। ਟਰੋਮਾ ਸੈਂਟਰ ਇੱਥੋਂ ਦੇਖੋ ਬਠਿੰਡੇ ਤੋਂ ਕੀ ਗੰਗਾ ਨਗਰ ਤੋਂ ਲੈ ਕੇ ਕੋਈ ਟਰੋਮਾ ਸੈਂਟਰ ਨਹੀਂ ਹੈਗਾ। PGI Chandigarh ਭੇਜਦੇ ਹਾਂ। ਜੇ ਆਪਾਂ ਇੱਥੇ ਸੰਗਰੂਰ ਬਣ ਗਿਆ, ਜਿਹੜੇ ਬਠਿੰਡੇ ਤੋਂ ਆਉਂਦੇ ਨੇ ਉਹਨਾਂ ਦੇ 2 ਘੰਟੇ ਘੱਟ ਗਏ, 2 ਘੰਟੇ ਲਾਈਫ ਸੇਵਿੰਗ ਹੋ ਸਕਦੇ ਨੇ, ਉਹ ਜ਼ਿੰਦਗੀ ਬਚ ਸਕਦੀ ਹੈ ਉਸ ਬੰਦੇ ਦੀ ਉਹ 2 ਘੰਟਿਆਂ 'ਚ, ਜਿਹੜੇ 2 ਘੰਟੇ ਆਪਾਂ ਇੱਥੇ ਉਹਦਾ ਇਲਾਜ ਕਰ ਲਈਏ। ਸੋ ਇਸੇ ਤਰ੍ਹਾਂ ਹੀ ਰਜਿੰਦਰਾ ਹਸਪੀਟਲ ਪਟਿਆਲਾ, ਉਹਦਾ ICU ਬਹੁਤ ਕਮਾਲ ਦਾ ਬਣਾਇਆ ਉਹਨਾਂ ਨੇ, ਪਹਿਲਾਂ ਬੈੱਡ ਹੀ ਹੈ ਨਹੀਂ ਸੀ, ਹੁਣ 17 ਬੈੱਡਾਂ ਤੋਂ ਸ਼ੁਰੂ ਕਰ ਲਿਆ। ਇਸੇ ਤਰ੍ਹਾਂ ਹੀ ਸਾਰੇ ਪੰਜਾਬ 'ਚ ਹਸਪਤਾਲ, ਸਕੂਲ ਟੋਟਲ ਅਪਗ੍ਰੇਡ ਹੋਣਗੇ। ਸਾਡੇ ਮੰਤਰੀ ਆਉਣ, ਸਾਡੇ ਮੰਤਰੀ ਪਿੰਡਾਂ 'ਚ ਜਾਣ, ਬਲਕਿ ਅਸੀਂ ਤਾਂ ਹੁਣ ਇਹ ਫੈਸਲਾ ਕੀਤਾ ਹੈ ਕੈਬਨਿਟ ਦੀ ਮੀਟਿੰਗ ਵੀ ਚੰਡੀਗੜ੍ਹ ਤੋਂ ਅਸੀਂ ਕੱਢ ਕੇ, ਕਦੇ ਕੈਬਨਿਟ ਦੀ ਮੀਟਿੰਗ ਸੰਗਰੂਰ ਹੋਵੇ, ਕਦੇ ਮਾਨਸਾ ਹੋਵੇ, ਕਦੇ ਮੋਗੇ ਹੋ ਜੇ, ਕਦੇ ਬਰਨਾਲੇ ਹੋ ਜੇ, ਕਦੇ ਕੈਬਨਿਟ ਦੀ ਮੀਟਿੰਗ ਅਮਰਗੜ੍ਹ ਹੋ ਜੇ। ਮਤਲਬ ਕੈਬਨਿਟ ਆਵੇ, ਨਾਲ ਮੰਤਰੀ ਤਾਂ ਆਈ ਗਏ ਨੇ, ਨਾਲ ਉਹਨਾਂ ਦੇ ਸਾਰੇ ਸੈਕਟਰੀ ਤੇ ਅਫਸਰ ਆਉਣ ਕੈਬਨਿਟ, ਕਿਉਂਕਿ ਕੈਬਨਿਟ ਦੇ ਵਿੱਚ ਆਮ ਲੋਕ ਨਹੀਂ ਆ ਸਕਦੇ, ਉਹ ਕੌਨਫੀਡੈਂਸ਼ੀਅਲ ਹੁੰਦਾ, ਉਹਦੇ ਫੈਸਲੇ ਕਰਕੇ ਉਹ ਬਾਹਰ ਆ ਕੇ ਦੱਸ ਸਕਦੇ ਹੋ ਤੁਸੀਂ। ਉਹ ਬਾਹਰ ਫੈਸਲੇ ਦੱਸ ਕੇ ਉਹ ਤੋਂ ਬਾਅਦ ਆਪਾਂ ਉਸੇ ਪਿੰਡ ਹੀ ਬਹਿ ਜਾਈਏ, ਸਾਰੇ ਡਿਪਾਰਟਮੈਂਟ ਦੇ ਅਫਸਰ ਉੱਥੇ ਹੋਣ, ਤੁਸੀਂ ਉੱਥੇ ਹੋਵੋ, 10-15 ਪਿੰਡਾਂ ਦੇ ਲੋਕ ਇਕੱਠੇ ਹੋਣ ਤੇ ਕੰਮ ਹੋਣ। ਮੈਂ ਫੇਰ ਕਹਿਣਾ, ਆਪਾਂ ਨੂੰ ਚੰਡੀਗੜ੍ਹ ਜਾਣਾ ਨਾ ਪਵੇ, ਚੰਡੀਗੜ੍ਹ ਤੁਹਾਡੇ ਕੋਲੇ ਆਵੇ, ਇਹ ਸਾਡਾ ਜਿਹੜਾ ਮਕਸਦ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਹਰ ਧਰਮ ਦੇ ਬੰਦੇ ਦਾ ਇੱਥੇ ਸਤਿਕਾਰ ਹੈ, ਹਰ ਧਰਮ ਦਾ ਸਤਿਕਾਰ ਹੈ, ਔਰ ਆਪਾਂ ਨੇ ਕਿਸੇ ਵੀ ਧਰਮ ਦਾ ਕੋਈ ਕਿਸੇ ਕਿਸਮ ਦਾ ਅਪਮਾਨ ਜਾਂ ਕੋਈ ਨਫ਼ਰਤ ਦੀ ਭਾਵਨਾ ਨਹੀਂ ਰੱਖਣੀ। ਸੋ ਸਾਡੇ ਕੋਲੇ ਇਹ ਬਹੁਤ ਵਧੀਆ ਮੌਕਾ ਹੈ ਕਿ ਪੰਜਾਬ ਨੂੰ ਅਸੀਂ ਹੁਣ ਲੀਹ ਤੇ ਲਿਆ ਦਈਏ। ਦੇਖੋ, ਲੀਡਰਾਂ ਕੋਲੇ ਦੋ ਜੀ ਹੁੰਦੀਆਂ ਨੇ, ਵੀ ਆਉਣ ਵਾਲੇ ਸਮੇਂ 'ਚ 2G, 99% ਕਹਿੰਦੇ ਆ ਜੀ ਮੀਨਜ਼ ਨੈਕਸਟ ਗਵਰਨਮੈਂਟ, ਵੀ ਅਗਲੀ ਗਵਰਨਮੈਂਟ ਕਿਵੇਂ ਬਣਾਈਏ, ਜੋ ਮਰਜ਼ੀ ਹੋਵੇ ਅਗਲੀ ਗਵਰਨਮੈਂਟ ਬਣਾਈਏ। ਪਰ ਮੈਂ ਉਹ ਜੀ ਨਹੀਂ, ਮੇਰੇ ਕੋਲ ਦੂਜੀ ਜੀ ਹੈ, ਨੈਕਸਟ ਜਨਰੇਸ਼ਨ, ਅਗਲੀ ਪੀੜ੍ਹੀ। ਅਗਲੀ ਪੀੜ੍ਹੀ ਇੰਨੀ ਕਮਾਲ ਦੀ ਪੜ੍ਹੀ ਲਿਖੀ ਤਿਆਰ ਕਰ ਦੋ, ਉਹ ਆਪੇ ਵਧੀਆ ਲੀਡਰ ਚੁਣਨ ਲੱਗ ਜਾਣਗੇ, ਕਿਸੇ ਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਪੈਣੀ। ਸੋ ਇਸ ਕਰਕੇ ਅਗਲੀ ਪੀੜ੍ਹੀ ਨੂੰ ਆਪਾਂ ਬਚਾਈਏ। ਨਸਲਾਂ ਤੇ ਫਸਲਾਂ ਬਚਾਉਣੀਆਂ ਨੇ। ਧੀ ਜਿਹੜੀ ਹੈ, ਕੁੱਖਾਂ ਵਿੱਚ ਧੀਆਂ, ਕੁੱਖਾਂ ਵਿੱਚ ਧੀਆਂ ਤੇ ਧਰਤੀ ਵਿੱਚ ਪਾਣੀ, ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ। ਸੋ ਆਪਾਂ ਕੋਈ ਇਸ ਤਰ੍ਹਾਂ ਦਾ ਗੈਰ ਸਮਾਜਿਕ ਕੰਮ ਨਹੀਂ ਕਰਨਾ ਜਿਹਦੇ ਨਾਲ ਸੂਬੇ ਦਾ ਨਾਮ ਬਦਨਾਮ ਹੁੰਦਾ ਹੋਵੇ। ਇਸ ਵਕਤ ਆਪਣੇ ਸੂਬੇ ਦਾ ਨਾਮ ਚਮਕਣ ਲੱਗ ਗਿਆ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਇਹ ਨਗ ਦੀ ਚਮਕ ਥੋੜ੍ਹੀ ਜਿਹੀ ਫਿੱਕੀ ਪੈ ਗਈ ਸੀ, ਇਹਨੂੰ ਰਗੜ ਰਗੜ ਕੇ ਨਾ ਇਹਨੂੰ ਹੁਣ ਚਮਕਾਵਾਂਗੇ ਤੇ ਨੰਬਰ 1 ਸੂਬਾ ਪੰਜਾਬ ਦਾ ਜਿਹੜਾ ਦੇਸ਼ ਦਾ ਉਹ ਪੰਜਾਬ ਹੋਊਗਾ। ਜਿੱਦੇ ਨੰਬਰ 1 ਪੰਜਾਬ ਬਣ ਗਿਆ ਦੇਸ਼ ਦਾ ਸੂਬਾ, ਉਹਦੇ ਭਾਰਤ ਨੂੰ, ਆਪਣੇ ਦੇਸ਼ ਨੂੰ ਨੰਬਰ 1 ਦੁਨੀਆ ਤੋਂ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਪੰਜਾਬੀ ਹੀ ਲੀਡ ਕਰਦੇ ਆ ਜਿੱਧਰ ਨੂੰ ਕਰਦੇ ਆ। ਸੋ ਤੁਹਾਡਾ ਬਹੁਤ ਬਹੁਤ ਇਸ ਗੱਲ ਤੋਂ ਮੈਂ ਧੰਨਵਾਦ ਕਰਦਾ।